ਉਹ ਗੱਲ ਇਹ ਸੀ ਵੀ ਕਿਸੇ ਪਿੰਡ ਦੋ ਭਰਾ ਰਹਿੰਦੇ ਸੀ।
ਅੱਛਾ ਜੀ।
ਉਹ ਦੋਏ ਭਰਾ ਵਿਆਹੇ ਵਰੇ, ਉਹ ਵੱਖਰੋ ਵੱਖਰੇ ਹੋ ਗਏ।
ਹਾਂਜੀ।
ਘਰ ਦੇ ਵਿੱਚ ਉਹਨਾਂ ਦੇ ਛੋਟੀ ਛੋਟੀ ਕੰਧ ਸੀ।
ਅੱਛਾ ਜੀ।
ਇੱਕ ਪਾਸੇ ਵੱਡਾ ਭਰਾ ਰਹਿਣ ਲੱਗ ਗਿਆ, ਇੱਕ ਪਾਸੇ ਛੋਟਾ।
ਅੱਛਾ ਜੀ।
ਉਹ ਵੱਡਾ ਭਰਾ ਘੋੜੀ ਦਾ ਸ਼ੌਕੀਨ ਸੀ, ਘੋੜੀ ਰੱਖਦਾ ਹੁੰਦਾ।
ਅੱਛਾ ਜੀ।
ਉਹਦੀ ਭਰਜਾਈ ਮਾੜੀ ਮੋਟੀ ਘੋੜੀ ਤੇ ਜਰਸੀ ਕਰਦੀ, ਜਿਵੇਂ ਆਪਣੇ ਸਮਾਜ 'ਚ ਹੁੰਦਾ ਰਹਿੰਦਾ।
ਹਾਂ, ਰਹਿੰਦਾ, ਹਾਂਜੀ।
ਤੇ ਇਸ ਤਰ੍ਹਾਂ ਕਰਕੇ ਉਹ ਦਿਨ ਉਹਨਾਂ ਦੇ ਵਧੀਆ ਲੰਘਦੇ ਸੀ।
ਅੱਛਾ ਜੀ।
ਬਹੁਤ ਵਧੀਆ ਸਮਾਂ ਚੱਲਦਾ ਸੀ ਦੋਵੇਂ ਭਰਾਵਾਂ ਦਾ।
ਅੱਛਾ ਜੀ।
ਤੇ ਇੱਕ ਦਿਨ ਕੀ ਹੋਇਆ, ਘੋੜੀ ਬਿਮਾਰ ਹੋ ਗਈ।
ਅੱਛਾ ਜੀ।
ਘੋੜੀ ਬਿਮਾਰ ਹੋ ਗਈ ਦਿਨ ਦੇ ਦੋ ਕੁ ਵਜੇ। ਇੱਧਰ ਵੀ ਪਤਾ ਲੱਗ ਗਿਆ ਉਹਦੀ ਭਰਜਾਈ ਨੂੰ, ਛੋਟੀ ਨੂੰ, ਵੀ ਘੋੜੀ ਬਿਮਾਰ ਹੋ ਗਈ।
ਹਾਂ, ਅੱਛਾ ਵੀ ਘੋੜੀ ਬਿਮਾਰ ਹੋ ਗਈ। ਅੱਛਾ ਜੀ।
ਦੋ ਕੁ ਵਜੇ ਉਹਨੇ ਪੁੱਛਿਆ ਆਪਦੀ ਜਠਾਣੀ ਨੂੰ, ਕਹਿੰਦੀ ਭੈਣੇ ਮੈਨੂੰ ਪਤਾ ਲੱਗਿਆ ਸੀ ਵੀ ਘੋੜੀ ਬਿਮਾਰ ਹੋ ਗਈ।
ਹੈਂ, ਹਾਂ ਹਾਂ।
ਕਹਿੰਦੀ ਹਾਂ ਭੈਣੇ, ਘੋੜੀ ਹੋ ਗਈ ਬਿਮਾਰ, ਤੇਰੇ ਜੇਠ ਨੂੰ ਬੁਲਾਇਆ ਖੇਤੋਂ, ਕਰਦਿਆਂ ਕੋਈ ਹੁੜ ਪੁਹੜ ਦੋ।
ਅੱਛਾ ਜੀ। ਅੱਛਾ ਜੀ।
ਚਲੋ ਜੀ, ਚਾਰ ਕੁ ਵੱਜ ਗਏ, ਉਹ ਤਾਂ ਫੇਰ ਕੰਧ ਤੇ ਬਾਗੀ, ਕੰਧ ਤੋਂ ਦੀਂਦਾ ਸੀ ਸਾਰਾ ਘਰ।
ਹਾਂਜੀ। ਹਾਂਜੀ।
ਕਹਿੰਦੀ ਭੈਣੇ ਹੁਣ ਕਿਵੇਂ ਆ ਘੋੜੀ?
ਹਾਂ।
ਉਹ ਕਹਿੰਦੀ ਤੇਰਾ ਜੇਠ ਬੁਲਾਇਆ ਸੀ, ਡਾਕਟਰ ਲਿਆਂਦਾ ਸੀ, ਉਹੜ ਪੋਹੜ ਕਰਿਆ, ਦਵਾਈ ਦੂਈ ਦਵਾਈ ਆ, ਘੋੜੀ ਅੰਦਰ ਬੰਨ੍ਹਤੀ।
ਹਾਂ। ਅੱਛਾ। ਅੱਛਾ ਜੀ।
ਚਲੋ ਜੀ, ਲੰਘ ਗਿਆ ਟਾਈਮ, ਦੋ ਘੰਟੇ ਫੇਰ ਲੰਘੇ, ਛੇ ਵਜੇ ਫੇਰ ਕੰਧ ਤੇ ਵਾਗੀ।
ਹਾਂ।
ਕਹਿੰਦੀ ਭੈਣੇ ਹੁਣ ਕਿਵੇਂ ਆ ਘੋੜੀ?
ਹਾਂ।
ਉਸ ਵੇਲੇ ਨੂੰ ਉਹਦਾ ਜੇਠ ਘਰੇ ਆ ਗਿਆ।
ਹਾਂ।
ਉਹ ਕਹਿੰਦੀ ਭੈਣੇ ਰੱਖਿਆ ਸੀ ਪਾਣੀ ਪੂਣੀ ਜਾਂ ਘੋੜੀ ਨੂੰ, ਕੁਛ ਪੀਤਾ ਕੁਛ ਨਹੀਂ, ਕੁਛ ਠੀਕ ਆ, ਕੁਛ ਢਿੱਲੀ ਜੀ ਆ।
ਹਾਂ। ਅੱਛਾ ਅੱਛਾ ਅੱਛਾ।
ਉਹਦਾ ਜੇਠ ਕਹਿੰਦਾ ਲੈ ਗੱਲ ਸੁਣ, ਇਹ ਚੌਥੀ ਵਾਰ ਫੇਰ ਪੁੱਛੂ, ਹੁਣ ਤੈਂ ਨਹੀਂ ਬੋਲਣਾ, ਹੁਣ ਜਦੋਂ ਇਹ ਪੁੱਛੂਗੀ ਇਹਨੂੰ ਘੋੜੀ ਦਾ ਜਵਾਬ ਮੈਂ ਦੇਊਂ।
ਅੱਛਾ। ਹਾਂ। ਹੂੰ।
ਉਹ ਤਾਂ ਜੀ ਉਹੀ ਗੱਲ, ਅੱਠ ਵੱਜ ਗਏ ਰਾਤ ਦੇ, ਅੱਠ ਕੁ ਵਜੇ ਉਹ ਉਹ ਕਿਉਂ ਪੈਂਦੀ ਆ ਜਠਾਣੀ, ਫੇਰ ਕੰਧ ਤੇ ਆ ਗਈ।
ਜਠਾਣੀ ਕਿਉਂ ਬੰਦੇ ਵੀ ਮਰੀ ਮਾਰ ਕੀ ਕਹਣਾ।
ਕਹਿੰਦੀ ਕਹਿੰਦੀ ਭੈਣੇ ਹੁਣ ਘੋੜੀ ਕਿਵੇਂ ਆ?
ਹਾਂ ਹਾਂ।
ਜੇਠ ਕਹਿੰਦਾ ਮਰ ਗਈ ਘੋੜੀ ਤਾਂ।
ਹਾਂ।
ਉਹ ਤਾਂ ਜੀ ਮੌਜ ਨਾਲ ਸੌਂ ਗਈ ਜਾ ਕੇ, ਵੀ ਬਣ ਗਈ ਗੱਲ ਜਿਹੜੀ ਚਾਹੁੰਦੀ ਸੀ ਹੋ ਗਈ।
ਚਾਹੁੰਦੀ ਤੀ ਮੈਂ, ਹਾਂ।
ਚਲੋ ਜੀ, ਸੁੱਤੀ ਪਈ ਰਹੀ, ਤੜਕੇ ਉੱਠੀ, ਉਸ ਵੇਲੇ ਨੂੰ ਉੱਠ ਕੇ ਜੇਠ ਜਠਾਣੀ ਵੀ ਰਸੋਈ 'ਚ ਆ ਗਏ, ਇਹ ਆਪਣੀ ਰਸੋਈ 'ਚ ਵਗ ਗਏ।
ਹਾਂ। ਹਾਂ। ਹਾਂ।
ਕੰਧ ਤੋਂ ਦੀ ਜਦੋਂ ਨਿਗਾਹ ਮਾਰੀ ਉਹਨੇ ਘਰੇ, ਘੋੜੀ ਤਾਂ ਮੌਜ ਨਾਲ ਕੱਖ ਆਈ ਜਾਵੇ।
ਹਾਂ। ਹਾਂ।
ਫੇਰ ਨਾ ਬੋਲੇ ਬਿਨਾਂ ਰਿਹਾ ਗਾ।
ਹਾਂ।
ਕਹਿੰਦੀ ਭੈਣੇ ਰਾਤ ਮੇਰਾ ਜੇਠ ਤਾਂ ਕਹਿੰਦਾ ਤੀ ਘੋੜੀ ਮਰ ਗਈ, ਘੋੜੀ ਤਾਂ ਕੱਖ ਆਈ ਜਾਂਦੀ ਆ।
ਹਾਂ। ਹਾਂ।
ਉਹ ਕੋਲੇ ਬੈਠਾ ਤੇ ਉਹ ਕਹਿੰਦਾ ਤੇਰੀ ਰਾਤ ਕਟਾਈ ਤੀ, ਤੂੰ ਕੀ ਸੌਂਦੀ ਸੀ ਰਾਤ, ਤੇ ਕੁਛ ਨਹੀਂ ਹੋਇਆ ਘੋੜੀ ਨੂੰ।
ਹਾਂ। ਹਾਂ। ਘੋੜੀ ਨੂੰ ਕੁਛ ਨਹੀਂ ਹੋਇਆ।